ਆਪਾਂ ਖੱਲੇ ਮਾਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਵਿੱਕੀ ਸਾਡਾ ਲੈ ਕੇ ਆਇਆ ਜੀ ਸਾਗ, ਮੱਕੀ ਦੀ ਰੋਟੀ। ਬਈ ਹੁਣ ਮੈਂ ਆਪਣੇ ਤੇ ਗੱਲ ਤਾਂ ਨਹੀਂ ਲੱਤੀ ਹੈਗੀ, ਵੀ ਅਗਲੇ ਨੇ ਕਹਿਣਾ ਤੁਸੀਂ ਘਰਾਂ ਨਹੀਂ ਬਣਾ ਸਕਦੀਆਂ, ਭਾਈ ਹੈ ਤੁਹਾਡਾ। ਵੈਸੇ ਅਸਲ ਵਿੱਚ ਅਸੀਂ ਬਣਾਉਣ ਨੂੰ ਤਾਂ ਬਹੁਤ ਕੁਝ ਬਣਾਉਣਾ ਤਾ, ਮਟਰ ਪਨੀਰ, ਫੇਰ ਆਪਣਾ ਬੂੰਦੀ, ਮਿੱਠੇ 'ਚ ਖੀਰ, ਪਰ ਇੰਦਰਾ ਕਹਿੰਦਾ ਵੀ ਮੈਂ ਤਾਂ ਖਾਣਾ ਹੀ ਮੱਕੀ ਦੀ ਰੋਟੀ ਔਰ ਸਾਗ।
ਅਸਲ 'ਚ ਗੱਲ ਇਹ ਹੋਈ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵੀ ਉਹ ਲੈ ਗਿਆ ਜੀ ਮੋਟਰਸਾਈਕਲ ਏਜੰਸੀ ਦੇ ਵਿੱਚ, ਜਿਹੜਾ ਪਨੀਰ ਲਿਆਉਣਾ ਦਾ ਸਮਾਨ, ਬਣਾਉਣ ਵਾਲਾ ਸਮਾਨ ਹੋਣਾ ਦਾ, ਸਾਡਾ ਏਜੰਸੀ 'ਚ ਆਇਆ ਦਾ ਟਾਈਮ ਖਰਾਬ ਹੋ ਜੀ 2 ਘੰਟੇ।
ਹਾਂ।
ਵੀ ਪ੍ਰਸਾਦੇ ਦਾ ਟਾਈਮ ਤਾਂ ਸਾਡਾ ਉੱਥੇ ਹੀ ਲੰਘ ਗਿਆ।
ਠੀਕ ਹੈ।
ਹਾਂ, ਫਿਰ ਇਹ ਕਹਿੰਦਾ ਭਾਜੀ ਵੀ ਮੈਂ ਤਾਂ ਖਾਣਾ ਮੱਕੀ ਦੀ ਰੋਟੀ ਯਾਰ ਸਾਗ ਆ। ਫਿਰ ਮੈਂ ਕਿਹਾ ਵੀ ਚੱਲ ਹੁਣ ਉਹ ਵੀ ਕਿਹੜੇ ਬਣ ਜਾਣਾ ਛੇਤੀ ਉਹ।
ਹਾਂ, ਉਹ ਵੀ ਘਰਾਂ ਦਾ ਟਾਈਮ ਲੱਗਣਾ ਹੀ ਤਾਂ ਤੁਹਾਨੂੰ ਵੀ ਪਤਾ।
ਇਹ ਤਾਂ ਕੋਈ ਅਲੱਗ ਲੁੱਗ ਵਾਲਾ ਤਾਂ ਸਿਸਟਮ ਹੈ ਨਹੀਂ, ਤਾਂ ਤੁਸੀਂ ਅਲੱਗ
ਨਾ, ਅਲੱਗ ਨਹੀਂ ਹੈਗਾ। ਇਹ ਦੋ ਲਿਫਾਫੇ ਤੇ ਪਤਾ ਕਿਆ ਹੋਇਆ ਵੀ ਇੱਕ ਲਿਫਾਫੇ 'ਚ ਮੈਨੂੰ ਐ ਲੱਗਿਆ ਵੀ ਸਾਗ ਆ, ਵੀ ਇੱਕ ਲਿਫਾਫੇ 'ਚ ਕੁਝ ਹੋਰ ਆ। ਮੈਂ ਉਸ ਹਿਸਾਬ ਨਾਲ ਪਾ ਲਿਆ, ਗਰਮ ਬਹੁਤ ਆ।
ਉਹਨਾਂ ਨੇ ਤੇ ਨਾਲ ਲੱਸੀ ਵੀ ਦੇਣੀ ਸੀ, ਮੈਂ ਲੱਸੀ ਨਹੀਂ ਲੱਤੀ, ਉਹਦੀ ਜਗ੍ਹਾ ਮੈਂ ਨਾ ਸਾਗ ਹੀ ਪਾਤਾ ਮੈਨੂੰ।
ਹਾਂ, ਇਹ ਚੱਕਰ ਹੋ ਗਿਆ।
ਹਾਂ, ਮੈਂ ਵੀ ਤੁਸੀਂ ਮੈਨੂੰ ਸਾਗ ਹੀ ਪਾ ਦਿਓ।
ਹਾਂ, ਤੇ ਆ ਮੱਖਣ ਵੀ ਲਿਆਏ ਤੇ ਬਹੁਤ ਵਧੀਆ।
ਸਾਲਾ ਸਾਹਿਬ ਮੇਰੇ ਕਹਿੰਦੇ ਮੱਖਣ ਨਾਲ ਸਾਗ ਸਵਾਦ ਲੱਗਦਾ ਭਾਜੀ।
ਚਾਹੀਦਾ ਹੈ।
ਮੈਂ ਫਿਰ ਮੱਖਣ ਵੀ ਮੈਂ ਆਊਗਾ ਮੁੱਲ, ਅੱਜ ਪਰ ਲੱਸੀ ਰਿੜਕੀ ਨਹੀਂ ਨਾ, ਕੱਲ ਰਿੜਕੀ ਦੀ।
ਹਾਂ।
ਕੱਲ ਵਾਲੀ ਮੱਖਣੀ ਦੇਸੀ ਘੀ ਬਣਾ ਛੱਡਿਆ।
ਹੁਣ ਤੂੰ ਲਿਆਇਆ।
ਨਾ ਫਿਰ ਘਰ ਦੀ ਮੱਖਣੀ ਘਰ ਦੀ ਹੁੰਦੀ ਆ।
ਬਾਕੀ
ਜੇ ਉਹ ਹੈਗੀ ਫਿਰ ਤਾਂ ਠੀਕ ਆ।
ਖੜ ਜਾ। ਤੇ
ਪਾਵ ਭਾਜੀ ਦੀ ਸਮੈਲ ਆਉਂਦੀ।
ਕਾਹਦੇ ਕਰ ਦੇ ਪੁੱਤ ਇੱਕ ਮਿੰਟ। ਹੁਣ ਪਾਓ ਭਾਜੀ ਦੀ ਸਮੈਲ।
ਖਾਓ ਭਾਜੀ ਦੀ ਸਮੈਲ ਆਉਂਦੀ ਵੀ ਖਾਓ।
ਦੇਖ ਲੈ ਸੁਰਿੰਦਰ।
ਇੱਕ ਨੰਬਰ ਸਮਾਨ ਬਣਾਉਂਦੇ ਹੋ, ਜਿਨ੍ਹਾਂ ਕੋਲ ਤੇ ਮੈਂ ਲੈ ਕੇ ਆਇਆ।
ਅੱਛਾ।
ਅਜੇ ਉਹ ਕਹਿੰਦੇ ਭਾਜੀ ਮੂਲੀ ਆਉਣੀ ਨਹੀਂ ਸ਼ੁਰੂ, ਉਹਨਾਂ ਨੂੰ ਮੂਲੀ ਦਾ ਸਲਾਦ ਮਿਲਿਆ ਕਰੂੰਗਾ ਸਾਗ ਨਾਲ। ਕਰਨ ਕਿਆ ਲੱਭੀ ਜਾਂਦਾ ਇਹਦੇ ਚ? ਹੈਗੇ ਰੋਪੜ ਖੜਦੇ ਬੰਦੇ।
ਠੀਕ ਹੈ। ਲੱਸੀ ਤਾਂ ਆਪਣੇ ਕੋਲ ਪਈ ਆ, ਤੇ ਆਹ ਤਾਂ ਦੇਈਏ ਇਹਨੇ ਬਿੰਦਰ ਨੂੰ।
ਇਹ ਵੀ ਜ਼ਰੂਰੀ ਆ।
ਲੈ ਵੀ ਬਿੰਦਰ, ਖਾ ਕੇ ਤੇ
ਕਹ ਮੈਂ ਹੀ ਲੈ ਕੇ ਆਇਆ ਸਮਾਨ, ਮੈਨੂੰ ਖਿਲਾਉਣ ਲੱਗ ਤੁਸੀਂ।
ਬਿੰਦਰ, ਖਾ ਕੇ ਚੈੱਕ ਕਰ, ਅਸੀਂ ਕੱਲ ਦਾ ਬਣਾਇਆ ਹੋਇਆ।
ਕੱਲ ਦਾ ਬਣਾਇਆ ਪਿਆ।
ਟਾਫੀਆਂ ਲੈਣੀਆਂ।
ਟਾਫੀਆਂ ਪੁੱਤ ਦਿੰਨੇ ਆ।
ਚਲੋ।
ਹੁਣ ਤੂੰ ਟੇਸਟ ਦੱਸ ਵੀ ਇਹਦਾ ਕਿਹੋ ਜਿਹਾ, ਨੂਣ ਮਿਰਚ ਕਿਆ ਘੱਟ ਵੱਧ ਆ? ਨੂਣ ਚਾਹੀਦਾ ਨਾ, ਨੂਣ ਘੱਟੇ ਰੱਖਦੇ ਆ। ਉਹਨਾਂ ਨਾਲ ਮੇਰੀ ਗੱਲ ਹੋਈ ਤੀ ਆ ਟਾਪਿਕ ਤੇ, ਉਹ ਕਹਿੰਦੇ ਭਾਜੀ ਵੀ ਹਰ ਇੱਕ ਬੰਦਾ ਨੂਣ ਤੇਜ਼ ਨਹੀਂ ਖਾਂਦਾ ਹੈਗਾ, ਵੀ ਉਹਦੇ ਕਰਕੇ ਤੇ ਮਾਮਾ ਲੈ ਕੇ ਆਇਆ ਇੰਨੀਆਂ, ਹੁਣ ਤੂੰ ਖਾ ਲੂੰਗੀ ਸਾਰੀ? ਮਾਮੇ ਦਾ thank you ਕਿਹਨੇ ਕਰਨਾ?
Thank you.
ਹਾਂ।
ਸਾਰੀ ਭਰ ਕਰ।
ਸਾਰੀਆਂ? ਪ੍ਰੀਤ, ਇਹਦੇ ਚੋਂ ਪੰਜ ਤਾਂ ਮੇਰੀਆਂ, ਚੱਲ ਬਾਕੀ ਤੇਰੀਆਂ।
ਕਿੱਕਣਾ ਖਾਂਦਾ ਪ੍ਰਸ਼ਾਦਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੱਖੀਆਂ ਨਹੀਂ ਆਈ ਜਾਂਦੀਆਂ ਯਾਰ, ਕਿਆ ਗੱਲ?
ਪੱਕਾ ਚੱਲਦਾ ਉੱਪਰ।
ਪੱਖਾ ਚਲਾ ਦੋ ਉੱਪਰ ਦਾ।
ਮੱਖੀਆਂ ਆ ਗਈਆਂ।
ਚੱਲ ਹੁਣ ਹਾਂ ਪੁੱਤ, ਪਾਪਾ ਤੇ ਖਲਾ ਲੈ।
ਲਾਈਟ ਨਹੀਂ ਹੈ।
ਓਹੋ, ਲਾਈਟ ਨਹੀਂ ਹੈਗੀ।
ਇਹ ਤਾਂ ਦੂਏ ਲੋਟ ਚੱਲਦਾ ਇਨਵਰਟਰ ਨਾਲ।
ਹੈਲੋ ਹੈਲੋ।
ਫੜ ਕੇ ਸੱਟ ਕਰ।
ਐ ਤਾਂ ਜਿਹੜਾ ਮੱਖਣ ਹੁੰਦਾ, ਇਹਦੇ ਚ ਵੀ ਨਮਕ ਹੁੰਦਾ ਯਾਰ, ਹਨਾ ਰੀਤ?
ਆਏਂ ਨਾ ਕਰ ਪੁੱਤ ਮੇਰੇ, ਏਦਾਂ ਨਹੀਂ ਰੋਣੀ ਨਹੀਂ ਹੁੰਦੀ ਹੈਗੀ।
ਸੁਰਿੰਦਰ ਨੂੰ ਵੀ ਦੋ ਰੋਟੀ।
ਸੁਰਿੰਦਰ ਕਹਿੰਦੇ ਮੈਂ ਖਾ ਲੂੰਗਾ।
ਆਏ ਨਾ ਕਰੋ,
ਤੋ ਮੇਰੀ ਹੈ ਸਾਰੀਆਂ।
ਉਹ ਵੀ ਰਿਸ਼ਤੇਦਾਰ ਨਹੀਂ ਹੁਣ।
ਆਪਾਂ ਪਿੰਦਰੇ ਦਾ ਇੰਟਰਵਿਊ ਲਈਏ ਪਹਿਲਾਂ ਤਾਂ।
ਹਾਂ।
ਇੰਟਰਵਿਊ ਲਓ।
ਸੁਰਿੰਦਰ ਤਾਂ ਵਿਚਾਰੀ ਮੱਕੀ ਦੀ ਰੋਟੀ ਪਰ ਸਾਗ ਰੱਖ ਕੇ ਖਾਣੇ ਵਾਲਾ ਬੰਦਾ ਹੈ।
ਹਾਂ, ਇਹ ਵੀ ਤਾਂ ਇੱਕ ਨਹੀਂ ਖਾਣੇ ਵਾਲਾ ਹੈ।
ਨਹੀਂ ਨਹੀਂ, ਇਹਦਾ ਕੋਈ ਫਰਕ ਲੱਗਦਾ।
ਨਹੀਂ, ਇਹਨੇ ਆਪਣੀ ਮਾੜੀ ਜਿਹੀ ਡੈਸ਼ ਦਿਖਾ ਦੇ, ਮੈਂ ਬਾਹਰ ਤੇ ਆਇਆ।
ਹਾਂ ਹਾਂ,
ਜਿਵੇਂ ਦੀ ਬਣੀ।
ਡੈਸ਼ ਡੂਸ਼ ਵਾਲਾ ਕੰਮ ਨਹੀਂ ਇਹਦੇ ਕੋਲ ਕੋਈ ਵੀ।
ਠੀਕ ਆ।
ਇਹਦਾ ਦੇਸੀ, ਇਹਨੂੰ ਤਾਂ ਉੱਥੇ ਮੋਟਰਸਾਈਕਲ ਪਿੱਛੇ ਮੇਰੀ ਏਜੰਸੀ 'ਚ ਉਹ ਰੇਲ ਬਣਵਾਈ।
ਹਾਂ।
ਮੋਟਰਸਾਈਕਲ ਦਾ ਜਿਹੜਾ ਉਹਨਾਂ ਨੇ ਉਹਦਾ ਤੇਲ ਵਾਲਾ ਫਿਲਟਰ ਬਦਲਿਆ ਇੱਕ ਥੱਲੇ।
ਹੂੰ।
ਉਹ ਮੁੰਡੇ ਨੇ ਪੇਚਕਸ ਫਸਾ ਕੇ ਖਿੱਚਤਾ ਬਾਹਰ ਉਹਨੂੰ।
ਹਾਂ।
ਨਿਕਲਣਾ ਤਾਂ ਕਿਸੇ ਹੋਰ ਢੰਗ ਨਾਲ, ਉਹਦੀ ਬਾਡੀ ਵਿੰਗੀ ਹੋ ਗਈ ਤੇ ਜਿਹਨੂੰ ਤੇਲ ਲੀਕ ਹੁੰਦਾ।
ਹੁਣ।
ਹੋਰ ਕਿਆ, ਉੱਥੇ ਡੇਢ ਘੰਟਾ ਸੀ ਮੱਥਾ ਮਾਰੀ ਕਰਕੇ ਹੁਣ ਸੈੱਟ ਕਰਾ ਕੇ ਲੈ ਕੇ ਆਇਆ। ਗਏ ਤਾਂ ਕੁਛ ਹੋਰ ਕਰਾਉਣ ਤੇ ਸ਼ੌਕਰ ਦੀ ਆਵਾਜ਼ ਚੈੱਕ ਕਰਾਉਣ ਗਏ ਤੇ ਜਾਂ ਉੱਥੇ ਬਹਿ ਕੇ ਦੇਖਿਆ ਮੈਂ ਵੀ ਇਹ ਤੇਲ ਇਹਦੇ ਕੋਲ ਕਾਹਤੇ ਆਇਆ ਵਾ ਸ਼ੌਕਰ ਉਹਦੇ ਨਾਲ ਬਾਹਰ ਬਾਹਰ ਇੰਜਣ ਦੇ।
ਹੂੰ।
ਜਾਂ ਬਰੀਕੀ ਨਾਲ ਉਹਨੂੰ ਚੈੱਕ ਕਰਕੇ ਦੇਖਿਆ, ਉਹ ਉਹਦੇ ਚੋਂ ਤੇਲ ਲੀਕ ਹੋਵੇ। ਉਹ ਵਿਚਾਰਾ ਉਹਦਾ ਉੱਥੇ ਤਾਂ ਹੋਰ ਗਾਹ ਪੈ ਗਿਆ।
ਹੂੰ।
ਉਹ ਸੁੱਖੀ ਨਾਲ ਗੱਲ ਕਰੀ।
ਹਾਂ।
ਸੁੱਖੀ ਜੇ ਮਾਂ ਵੀ ਇਹ ਤਾਂ ਵੀ ਮੈਂ ਤਾਂ ਇਹਦੇ ਪਰਸੋਂ, ਮੈਂ ਇੱਕ ਹਫ਼ਤਾ ਹੋਇਆ ਇਹਦੀ ਸਰਵਿਸ ਕਰਾ ਕੇ ਲੈ ਕੇ ਗਏ ਨੂੰ, ਤੇਲ ਲੀਕ ਹੁੰਦਾ।
ਹੂੰ।
ਵੀ ਉਹ ਮੁੰਡਾ ਕਹਿੰਦਾ ਜਾਂ ਤਾਂ ਇਹਦਾ ਵੀ ਤੁਸੀਂ ਜੌਬ ਕਾਰਡ ਖਿਲਾਓ, ਵੀ ਇਹਦੀ ਤੁਹਾਨੂੰ ਪੇਮੈਂਟ ਦੇਣੀ ਪੈਣੀ। ਮੈਂ ਪੇਮੈਂਟ ਕਾਹਤੇ ਦੇਵਾਂ ਜਾਂ ਮੈਂ ਹਜੇ ਹੁਣ ਤਾਂ ਸਰਵਿਸ ਕਰਾ ਕੇ ਲੱਗਿਆ।
ਹੂੰ। ਹੂੰ।
ਸੁੱਖੀ ਨੇ ਤਾਂ ਹੋਰ ਕਰਾਰੀ ਫਸਾਤੀ, ਕਹਿੰਦਾ ਮੈਂ ਤਾਂ ਉਹਦੇ ਪੈਸੇ ਕੱਟੂਗਾ ਜਿਹੜੇ ਬੰਦੇ ਨੇ ਕਹਿੰਦਾ ਤਾਂ ਕੰਮ ਕਰਿਆ ਤਾ। ਉਹ ਮੈਂ ਬਾਬਾ ਅਸੀਂ ਪੈਸੇ ਦੇ ਦੂੰਗੇ, ਅਸੀਂ ਕਿਸੇ ਗਰੀਬ ਦੇ ਪੈਸੇ ਕਟਾ ਕੇ ਕਿੱਥੇ ਨੂੰ ਜਾਊਂਗੇ? ਕਹਿੰਦਾ ਉਹਦੀ ਗਲਤੀ ਹੈ, ਕਹਿੰਦਾ ਉਹਨੇ ਰਿੰਗ ਸਹੀ ਨਹੀਂ ਪਾਇਆ, ਸਹੀ ਤਰ੍ਹਾਂ ਨਟ ਨਹੀਂ ਕਸੇ, ਤੇਲ ਤਾਂ ਲੀਕ ਹੁੰਦਾ। ਕਹਿੰਦਾ ਜੌਬ ਕਾਰਡ ਉਹਦਾ ਖੋਲ ਕੇ ਓਪਨ ਕਰਕੇ ਦੇਖੋ ਕਿਹੜਾ ਮਿਸਤਰੀ ਨੇ ਕਰਿਆ। ਕਹਿੰਦਾ ਉਹਦੇ ਪੈਸੇ ਉਹਦੇ ਤੋਂ ਕੱਟ ਲਾਂਗੇ ਤਨਖਾਹ ਚੋਂ, ਤੁਸੀਂ ਕਹਿੰਦਾ ਆਪਣਾ ਕੰਮ ਕਰਾ ਕੇ ਲੈ ਜਾਓ। ਕਿੰਨਾ 100 ਰੁਪਏ ਨਹੀਂ ਲੱਤਾ ਸਾਰਾ।
ਨਹੀਂ, ਉਹ ਤਾਂ ਉਹ ਮਿਸਤਰੀ ਦਾ ਕੰਮ ਤਾਂ ਠੀਕ ਤਾਂ ਉਹਨੇ ਕਰਕੇ ਲਈ।
ਉਹ ਉਹਨਾਂ ਨੇ ਜਿਹੜਾ ਬਾਈ
ਜਦੋਂ ਆਪਾਂ ਸਰਵਿਸ ਕਰਦੇ ਨੇ, ਫਿਲਟਰ ਵੀ ਨਾਲ ਚੇਂਜ ਨਵਾਂ ਪੈਂਦਾ।
ਹਾਂ।
ਨਾ
ਹਾਂ, ਠੀਕ ਹੈ।
ਉਹਨੇ ਕੱਟ ਲਾਤਾ ਵਿੱਚ।
ਅੱਛਾ।
ਉਹਨੇ ਫਿਲਟਰ ਵਿੱਚ ਚੋਕ ਹੋਇਆ ਪਾਉਣਾ, ਫਿਲਟਰ ਕੱਢਣ ਲੱਗੇ ਨੇ ਪੇਚਕਸ ਨਾਲ ਜਾਂ ਉਹਨੂੰ ਖਿੱਚਿਆ ਬਾਹਰ ਨੂੰ, ਉਹਦੇ ਕੰਢੇ 'ਤੇ ਜਿੱਥੇ ਕਿਤੇ ਲੱਗਿਆ ਉਹ ਕੰਢੇ ਉਹਨੇ ਵਿੰਗੇ ਕਰਤੇ ਜਾਂ ਟੇਢੇ ਕੁਝ ਵੀ ਹੋਇਆ ਬਾ ਉੱਥੇ ਉਹਨੂੰ ਜੈਨ ਚ ਨੂੰ ਲੀਕ ਹੋਈ ਗਿਆ ਉਹਦਾ ਰਿੰਗ ਤਾਂ ਉਹਦੇ ਚ ਰਿੰਗ ਚ ਨੂੰ ਲੀਕ ਹੋਈ ਗਿਆ ਉਹ ਤੇਲ।
ਹਾਂ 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 ਹਾਂ। ਅੱਛਾ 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 ਅੱਛਾ।
ਉਹਦਾ ਕੁਦਰਤੀ ਗੌਰ ਕਰ ਲਈ ਸੀ। ਇਹ ਤਾਂ ਅਸੀਂ ਤਾਂ ਬਹਿ ਗਏ ਉੱਧਰ, ਉਹਨੇ ਏਸੀ 'ਚ ਬਿਠਾ ਲਿੱਤਾ ਸਾਨੂੰ ਤਾਂ ਲਿਜਾ ਕੇ। ਕਹਿੰਦਾ ਇੱਥੇ ਬਹਿ ਜਾਓ, ਤੁਹਾਡਾ ਕੰਮ ਹੋ ਗਿਆ ਜੂ।
ਹੂੰ।
ਇਹ ਕਹਿੰਦਾ ਭਾਜੀ ਐ ਨਹੀਂ ਕੰਮ ਹੋਣਾ, ਆਪਾਂ ਇੱਥੇ ਹੀ ਬੈਠੇ ਰਹਿ ਜਾਣੇ। ਕਹਿੰਦਾ ਵੀ ਉੱਥੇ ਨੂੰ ਚੱਲੋ। ਜਾਂ ਉੱਥੇ ਜਾ ਕੇ ਬੈਠੇ ਬੈਠੇ ਨੂੰ ਸਾਡੇ ਹੁਣ ਤੇਲ ਨਿਗਾਹ ਪੈ ਗਿਆ, ਉਹਦੇ ਵੀ ਤੇਲ 'ਚ ਵੀ ਦਿੱਕਤ ਹੈ ਤੇ ਉਹ ਵੀ।
ਹਾਂ। ਹੂੰ।
ਮੈਂ ਕਿਹਾ ਥੋੜੀ ਕੰਮ ਆ, ਬਾਬਾ ਨੇ ਕਰਕੇ ਦੇ ਦੇਣਾ।
ਇਹ ਵੀ ਗੱਲ ਸਹੀ ਹੈ।
ਹਾਂ, ਫਿਰ ਉਹ ਕਰਵਾਇਆ, ਉਹਦਾ ਘੰਟਾ ਡੇਢ ਲੱਗ ਗਿਆ ਉੱਥੇ ਵਿਚਾਰਾ ਕਰੇ ਉਹਨੂੰ ਕੱਸ ਕੇ।
ਸ਼ੌਕਰ ਦਾ ਆਪਣਾ ਫਿਰ।
ਸ਼ੌਕਰ ਤਾਂ ਕਹਿੰਦੇ ਵੀ ਇਹ ਜਦ ਥੋੜਾ ਬਹੁਤਾ ਪਾਣੀ ਲੱਗ ਜਾਂਦਾ ਫੇਰ ਆਵਾਜ਼ ਆਉਂਦੀ, ਵੀ ਜੇ ਜ਼ਿਆਦਾ ਆਵਾਜ਼ ਆਉਂਦੀ ਹੋਈ ਵਰਕਿੰਗ ਡੇ ਚ ਆਓ। ਕਹਿੰਦਾ ਵੀ ਅੱਜ ਸਾਡਾ ਮੇਨ ਮੈਨੇਜਰ ਨਹੀਂ ਆਇਆ ਵਾ, ਵੀ ਸ਼ੌਕਰ ਵੀ ਚੇਂਜ ਹੋ ਜਾਊਗਾ, ਅੱਬਲ ਮਾਤਾ ਵੀ ਇਹ ਕੋਈ ਬੜੀ ਦਿੱਕਤ ਨਹੀਂ ਹੈਗੀ ਜਾਂ ਉਹਨੂੰ ਕਿਤੇ ਰੇਤਾ ਰੂਤਾ।
ਅੱਛਾ ਠੀਕ ਹੈ।
ਰੀਤ ਬਾਕੀ ਕਿੱਥੇ ਰੱਖੀ ਆ? ਪਈਆਂ ਤਾਂ ਹੈਗੀਆਂ, ਖਾ ਲਾ।
ਦੋ ਦੇ ਦੋ ਸਾਰੀਆਂ।
ਲੈ ਬਸ ਉਹਨਾਂ ਨੇ ਇਹਦਾ ਮਗਰ ਪਿਆ ਰਹਿਣਾ, ਦੋ ਦੇ ਦੋ, ਤਿੰਨ ਦੇ ਦੋ।
ਦੇ ਦੋ।
ਮੈਨੂੰ ਸਾਗ ਸਵਾਦ ਨਹੀਂ ਲੱਗਿਆ, ਤੈਨੂੰ ਲੱਗਦਾ ਸਵਾਦ ਨਹੀਂ?
ਤੂੰ ਟੇਸਟ ਨਹੀਂ ਕਰਕੇ ਦੇਖਿਆ?
ਨਾ ਨਾ ਯਾਰ, ਉਦੋਂ ਤਾਂ ਬੜਾ ਸਵਾਦ ਤਾਂ, ਇਹ ਤਾਂ ਨਾ ਜੀ ਕਰਦਾ, ਕਹਿੰਦਾ ਸਾਗ ਸਵਾਦ ਨਹੀਂ, ਪਤਾ ਨਹੀਂ ਘੀ ਜ਼ਿਆਦਾ ਪਾਤਾ ਵਿੱਚ।
ਵਧੀਆ ਨਹੀਂ ਹੈਗਾ।
ਨਹੀਂ, ਕੀ ਦਾ ਮੱਖਣ ਲਗਾਉਣਾ।
ਮੱਖਣ ਦਾ ਕਹਿੰਦਾ ਵਾਧੂ ਹੁੰਦਾ। ਪ੍ਰਸਾਦੇ ਹੋਰ ਲਿਆ ਤੈਨੂੰ, ਸਾਗ ਵੀ ਲਿਆ ਦੋ।
ਨਹੀਂ ਨਹੀਂ, ਉਹ ਤਾਂ
ਉਹ ਆਏ ਨਹੀਂ ਗੱਲ ਬਣਨੀ। ਇੱਕ ਪ੍ਰਸਾਦਾ ਰੀਤ, ਇੱਕ ਤਾਂ ਕੁੜੀ ਨੂੰ ਪਤਾ ਨਹੀਂ ਸਾਡੀ ਨੂੰ ਕਿਆ ਦਿਖ ਜਾਂਦਾ, ਜਦ ਅਸੀਂ ਵੀਡੀਓ ਸਟਾਰਟ ਕਰ ਲੈਂਦੇ ਆ ਇਹ ਜਦੇ ਰੌਲਾ ਲੱਗ ਜਾਂਦੀ ਪਾਉਣੇ।
ਇਹਨੇ ਰੌਲਾ ਪਾਉਣਾ, ਇਹਦੀ ਕਾਲ ਕਰ ਦਿੰਦਾ ਹੁਣ, ਕੜਾਈ ਕਰ ਦੇਣੀ ਬਸ।
ਹਾਂ ਲੈ
ਇੱਕ ਲੈ ਲਓ ਵੀਰੇ।
ਪਹਿਲਾਂ ਅੱਧੀ ਦੇ ਦੇ, ਅੱਧੀ ਦੇ ਦੇ।
ਤਾਂ ਨੂਨ ਲੈਣਾ ਤਾਂ ਨੂਨ ਨਾਲ ਪਵਾ ਲੈਂਦਾ, ਨਹੀਂ ਤੜਕਾ ਲਾ ਲੈਂਦੇ ਜੇ ਲਾਉਣਾ ਇਹਨੂੰ।
ਨਹੀਂ ਨਹੀਂ, ਸਹੀ ਹੋ ਗਿਆ।
ਹਾਂ, ਨਹੀਂ ਨਹੀਂ, ਵਧੀਆ ਲੱਗਣੀ।
ਤੇ ਤੂੰ ਮੈਨੂੰ ਟੇਸਟ ਕਰਾ ਲਿਆ ਮਾੜਾ ਜਿਹਾ, ਫਿਰ ਮੈਂ ਦੱਸਦਾ ਠੀਕ ਹੈ ਕਿ ਲਿਆ ਆਧੀ ਰੋਟੀ ਫਿਰ ਧਰ ਲਿਆ।
ਮੈਂ ਤਾਂ ਖਾ ਲਿਆ,
ਤੁਹਾਨੂੰ ਬਹਾਨਾ ਹੈ, ਤੁਹਾਨੂੰ ਦੇਣਾ ਨਹੀਂ।
ਮੈਂ ਦੱਸਦਾ ਨੂਣ ਮਿਰਚ ਲਿਆ ਕੇ ਨਹੀਂ, ਮੈਂ ਤਾਂ ਦੱਸਦਾ ਨੂਣ ਮਿਰਚ ਲਿਆ ਵੀ ਘੱਟ ਕੇ ਵੱਧ।
ਹੁਣ ਖਾ ਲਿਆ ਤਾਂ
ਲੈ ਬਹਾਨਾ ਬਹਾਨਾ।
ਭੁੱਖ ਭੱਖ ਮੈਨੂੰ ਹੈ ਨਹੀਂ ਵੈਸੇ, ਮੈਂ ਟੇਸਟ ਕਰਨਾ।
ਦੇ ਦੂੰਗੀ।
ਵੈਸੇ ਉਦਣ ਦਾ ਮੈਂ ਜਿੱਦਣ ਪਹਿਲਾਂ ਖਾ ਕੇ ਆਇਆ ਤਾਂ ਉਦਣ ਦਾ ਸਾਗ ਸਵਾਦ ਤਾ। ਅੱਜ ਤਾਂ ਮਟਰ ਪਨੀਰ ਹੋਏ ਹੋਏ ਸਾਡਾ ਏਜੰਸੀ 'ਚ ਬਣਾਤਾ ਸਾਰਾ ਕੁਝ ਉਹਨਾਂ ਨੇ, ਖੀਰ ਵੀ ਉੱਥੇ ਬਣ ਗਈ,
ਅੱਜ ਸਵਾਦ ਨਹੀਂ। ਸ਼ਾਹੀ ਪਨੀਰ।
ਮੈਂ ਵੀ ਦੇਖੀ ਮੇਰੀ ਅੱਧੀ ਫਿਰ ਪੌਣੀ, ਮੈਂ ਕਿਹਾ ਕਦ ਆਏ, ਕਦ ਰੋਟੀ ਖਾਉਂਗੇ, ਕਦ ਬਣਾਉਂਗੇ, ਕਿਆ ਚੱਕਰ ਚੱਲ ਰਿਹਾ?
ਸ਼ਾਹੀ ਪਨੀਰ ਵੀ ਉੱਥੇ ਬਣ।
ਮੈਂ ਲੈ ਵੀ ਕੋਈ ਮਾਂ ਫਿਰ ਵਿੱਕੀ ਬਾਈ ਹਵੇਲੀ ਹਵੂਲੀ ਚ ਲੈ ਕੇ ਵੜ ਗਿਆ, ਉਹਨੇ ਚੱਲ ਨਿਬੇੜਿਆ ਹੋਣਾ ਕੰਮ, ਕੋਈ ਗੱਲ ਨਹੀਂ।
ਵੀ ਰਹਿ ਕਿੱਥੇ ਗਏ?
ਅਸੀਂ ਹਵੇਲੀ ਤੇ ਲੈ ਕੇ ਆਏ ਸਾਗ ਤਾਂ। ਹਾਂ ਸਪੈਸ਼ਲ
ਕਿ ਉਹ ਟੈਂਪੂ ਵਾਲੇ ਤੋਂ ਨਹੀਂ ਲੈ ਕੇ ਆਏ?
ਤੂੰ ਹੁਣ ਅਗਲੇ ਦੀ ਹਵੇਲੀ ਆ, ਤੂੰ ਟੈਂਪੂ ਕਹੀ ਚੱਲ ਉਹਨੂੰ, ਜਿਹੜਾ ਉਹਦੇ 'ਚ ਬਿਜ਼ਨਸ ਕਰਦਾ ਉਹਦੀ ਹਵੇਲੀ ਆ ਉਹ।
ਅੱਛਾ। ਨਾ ਮੈਂ ਕਿਹਾ ਕਿਤੇ ਖਾਂਦੀ ਚਲਾ।
ਉਹਦਾ ਤੁਸੀਂ ਫੀਲਿੰਗ, ਮੇਰੀ ਗੱਲ ਸੁਣ, ਫੀਲਿੰਗ ਲੈਣੀ ਹੈ ਤੁਸੀਂ ਤਾਂ।
ਫੀਲਿੰਗ ਲੈਣ ਦੀ ਗੱਲ। ਅੱਛਾ ਮੇਰੀ ਗੱਲ ਸੁਣ, ਜੇ ਤੈਨੂੰ ਨਾ ਪਤਾ ਹੁੰਦਾ ਤੈਨੂੰ ਹਵੇਲੀ ਦੇ ਕਹਿੰਦਾ ਹਵੇਲੀ ਵਾਲਾ ਸਵਾਦ ਆ ਜਾਣਾ ਸਾਨੂੰ ਇਹਦੇ ਵੀ ਸੱਚੀ ਹਵੇਲੀ, ਹੁਣ ਤੈਨੂੰ ਪਤਾ
ਹਾਂ
ਨਹੀਂ, ਹਵੇਲੀ ਦਾ ਸੱਚੀ ਨਹੀਂ ਵਧੀਆ ਹੁੰਦੀ ਚੀਜ਼ ਹੁਣ।
ਉਹਦੇ ਲੱਖ ਲੈ ਕੇ ਆਇਆ।
ਐਨੀਆਂ ਨਹੀਂ ਚਾਹੀਦੀਆਂ, ਮੈਂ ਸੱਚੀ ਮੈਂ ਇੱਕ ਖਾਣੀ ਬਸ।
ਬਾਕੀ ਮੈਨੂੰ ਦੇ ਦੋ ਲੈ ਕੇ ਆ ਯਾਰ, ਐ ਨਾ ਕਰੋ, ਰੌਂਡੀ ਨਾ ਪਿੱਟੋ।
ਬੜੀ ਦੇ ਵਿੱਚੋਂ ਦੇ ਦੇ
ਸਾਗ ਤਾਂ ਮੈਂ ਫਾਲਤੂ ਪਵਾ ਕੇ ਲਿਆਤਾ ਉਹਨਾਂ ਤੇ।
ਠੀਕ ਹੈ ਨਾ?
ਹੂੰ, ਠੀਕ ਹੈ।
ਇਹਦਾ ਸੁੱਤੀ ਪਈ ਸੀ, ਸੁੱਤੀ ਪਈ ਉੱਠ ਕੇ ਆਈ ਆ।
ਸਾਗ ਉੱਪਰ ਕਰ ਦੇਣਾ ਮੈਂ ਕਿਤੇ ਨਾਲ ਕਰਨੇ
ਹਾਂ ਪੁੱਤ ਆਏ ਨੇ ਯਾਰ, ਟੌਫੀਆਂ ਨਹੀਂ ਗਰਾਰੀ ਫਸਾਈ ਵੀ ਹੁਣ ਜਦ ਤੱਕ ਇਹ ਮੁੱਕਦੀਆਂ ਨਹੀਂ।
ਚੱਲ ਤਾਂ
ਫਿਰ ਤੁਸੀਂ ਮੰਗਾਈਆਂ ਅਗਲੀ ਨੇ ਮਾਮੇ ਦੇ ਮੰਗਾਈਆਂ ਆਪਣੇ ਤੇ।
ਫਿਰ ਇਹਦਾ ਮਤਲਬ 20 ਦੀਆਂ 20 ਇਕੱਠੀ ਖਾ ਲੂ ਕੋਈ, ਜੇ ਮਾਮੇ ਨੇ ਮੰਗਾਈਆਂ।
ਆਹੋ ਆਹੋ, ਤੁਸੀਂ ਤੁਹਾਨੂੰ ਵੀ ਸਵਾਦ ਹੈ, ਤੁਸੀਂ ਵੀ ਖਾਣੀ ਹੁਣ।
ਦੇ ਦੋ, ਮੈਂ ਟੋਪੀ ਦੋ।
ਲੈ ਬਾਰ ਬਾਰ ਕਿੱਥੇ ਮੇਰੇ ਕੋਲ ਹੈ ਨਹੀਂ, ਰੱਖਤੀ ਦੀ ਮੈਂ ਇੱਥੇ ਸਾਰੀ।
ਬਸ ਕਰ ਲਓ ਜੀ, ਬਸ ਸਹੀ ਹੈ ਜੇ ਬਸ ਇਹ ਪੀਜ਼ਾ
ਉੱਪਰ ਦੇਖਣ ਦੇ ਨੂੰ।
ਲਓ ਜੀ ਤੁਸੀਂ ਵੀ ਖਾਓ। ਧਾਨਾ ਸੰਗ ਡੀਲੇ ਨੂੰ ਪਾਣੀ। ਸੁਰਿੰਦਰ ਵਿਚਾਰੀ ਕਿੱਥੇ ਆ?
ਸੁਰਿੰਦਰ ਕਹਿੰਦੀ ਮੈਂ ਉਹ ਅੰਦਰ ਬੈਠੀ ਖਾਂਦੀ ਹੈ, ਕਹਿੰਦੀ ਮੈਂ ਆਪੇ ਖਾ
ਅੰਦਰ ਬੈਠ।
ਮੈਂ ਟੋਪੀਆ
ਲੈਣੀ ਹੈ।
ਰੀਤ
ਸੁਰਿੰਦਰ ਅੰਦਰ
ਦੋ।
ਆ ਤਾਂ ਫੜ ਲਾ ਸੰਦੀਪ ਆਹ।
ਰੀਤ ਹੌਲੀ ਹੌਲੀ ਖਾਣੀ ਹੈ।
ਸਾਰਿਆਂ ਖਾਂਗੇ।
ਸਾਰੀਆਂ ਹੀ ਖਾ ਲਈ, ਲੈ ਫੜ, ਚੱਲ ਲੈ ਖਤਮ ਹੈ, ਚੱਕ ਲੈ, ਚੱਲ।
ਸਾਰੀਆਂ।
ਹਾਂ, ਸਾਰੀਆਂ ਹੀ ਦੇਤੀਆਂ ਤੈਨੂੰ, ਚੱਲ ਐਸ਼ ਕਰ ਹੁਣ।
ਇਹ ਕੀ ਦਿੱਤਾ?
ਹਾਂ, ਕਿਆ ਦਿੱਤਾ ਹੈ ਨੀ?
ਆ ਜਾ ਪੁੱਤ, ਆ ਜਾ, ਆ ਜਾ ਪੁੱਤ, ਗੇਟ ਸਾਹਮਣੇ ਹੀ ਪਈ ਮੈਂ।
ਦੋ।
ਰੀਤ, ਤੇਰੀ ਹੁਣ ਕਟਾਈ ਹੋ ਜਾਣੀ ਪੁੱਤ ਮੇਰੇ ਤੇ, ਠੀਕ ਹੈ ਨਾ?
ਨਹੀਂ ਬਣ ਬਣ।
ਬਚਣਾ ਬਚ ਜਾ, ਸੇਵਾ ਕਰਾਉਣੀ ਕਰਾ ਲਾ।
ਦੇਖਣ।
ਜਦ ਛੁੱਟੀਆਂ ਹੁੰਦੀਆਂ ਨਾ, ਤੇਰੀ ਸੇਵਾ ਹੋਏ ਜਾਂਦੀ, ਮੈਨੂੰ ਪਤਾ ਤੇਰੀ ਹੈ ਨਹੀਂ।
ਹੌਲੀ ਹੌਲੀ ਕਿੰਨੀ ਕੁ ਕਰਨੀ ਹੈ?
ਹਾਂ ਹਾਂ,
ਸੇਵਾ ਹੀ ਕਰੀ ਜਾਣੀ ਹੈ। ਨਿਆਣੇ ਇੱਜ਼ਤ ਕਰਦੇ ਹੁੰਦੇ, ਤੂੰ ਪਤਾ ਕਿੰਨੀ ਇੱਜ਼ਤ ਕਰਦਾ ਤਾ ਕਹਿੰਦੇ।
ਅੱਛਾ ਆ ਤੁਸੀਂ ਕਹਿੰਦੇ, ਤੁਸੀਂ ਤਾਂ ਦੇਖਣ ਆਏ ਨੇ ਮੈਨੂੰ ਕਹਿੰਦੇ, ਇੰਨਾ ਸ਼ੁਕਰ ਵਿੱਚ ਗੱਲ ਕਹਿੰਦੇ ਵਾਲੀ ਲਾਤੀ, ਜੋ ਨਾ ਲੱਗਦੀ ਫੇਰ ਪਤਾ ਨਹੀਂ ਕਿਆ ਗੱਲ ਬਣ।
ਨਹੀਂ ਕਰਦਾ ਤਾਂ ਨਾ ਇਹ, ਦੱਸਿਓ ਕਰਦਾ ਤਾਂ।
ਕਿਆ
ਉਹ ਰੱਖ ਦੇ ਤੂੰ, ਰੱਖ ਨਾ ਨਾ ਉਹ ਨਾ ਨਾ, ਤੈਨੂੰ ਸ਼ਰਮ ਤਾਂ ਕੋਈ ਨਹੀਂ, ਸਾਨੂੰ ਤਾਂ ਸ਼ਰਮ ਚਾਹੀਦੀ ਹੈ।
ਕਿਉਂ ਮੈਨੂੰ ਕਾਈ
ਚੱਲ ਯਾਰ,
ਤੈਨੂੰ ਤਾਂ ਕੋਈ ਸ਼ਰਮ ਨਹੀਂ, ਸਾਨੂੰ ਤਾਂ ਚਾਹੀਦੀ ਹੈ।
ਨਾ ਨਾ।
ਹਾਂ,
ਨਾ, ਮੈਂ ਲੈ ਜਾਣੀ ਆ।
ਤੂੰ ਪਾ ਲਦੀ ਜਿਹੜਾ ਫਿਲਹਾਲ ਸਮਾਨ ਲੱਗੀ ਵੀ ਦੀ ਬਾਲ ਪਲੇਟ।
ਆਹ ਤਾਂ ਅੰਦਰ ਜਾ ਕੇ ਵਿੱਚ ਹੱਥ ਧਵਾ ਦੇ ਪਹਿਲਾਂ।
ਹਾਂ,
ਨਹੀਂ, ਮੈਂ ਤਾਂ ਹੋਣਾ ਮੈਂ ਤਾਂ ਮੈਂ ਕਿਹਾ ਬਾਤ
ਦਬਾਲ
ਬਾਹਰ ਤੇ ਆਇਆ ਵਾ ਸਾਡੇ ਵਾਸਤੇ ਤਾਂ।
ਕਹਿੰਦਾ ਲੱਤਾ ਜਿਹੜਾ ਮੈਂ
ਉਧਰਲੇ ਹਾਲਾਤ ਨਾ ਅਸੀਂ ਤੈਨੂੰ ਪੁੱਛਣੇ ਨਾ ਅਸੀਂ ਦੱਸਣੇ ਆ, ਉਹਦਾ ਸਾਰਿਆਂ ਨੂੰ ਪਤਾ ਵੀ ਬਾਹਰ ਹਾਲਾਤ ਕਿੱਦਾਂ ਦੇ ਹੁੰਦੇ ਆ। ਕੰਮ ਕਰਨ ਜਾਂਦੇ ਵੀ ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ।
ਆਪਣਾ ਹਾਂ, ਕਿਹੋ ਜਿਹਾ ਮਰਜ਼ੀ ਕੰਮ ਹੋਵੇ, ਉਹਦਾ ਕੋਈ ਮਿਹਣਾ ਨਹੀਂ ਹੈਗਾ।
ਹਾਂ ਹਾਂ ਹਾਂ, ਕੰਮ ਬੰਦੇ ਦਾ ਕਰਮ ਹੁੰਦਾ। ਹਾਂ, ਤੂੰ ਕਿ ਇਹ ਵੀ ਲੁਕ ਲੁਕ ਕੇ ਬਾਹਰ ਨੂੰ ਨਿਕਲਦਾ, ਕਿਆ ਗੱਲ?
ਹਾਂ, ਉਹੀ ਤਾਂ। ਆ ਜਾ, ਆ ਜਾ, ਆ ਜਾ, ਆ ਜਾ।
ਹਾਂ,
ਆਪਣਾ ਤੇ ਲੈ ਲਓ।
ਲੈ।
ਲੈ ਲਓ, ਲੈ ਲਓ, ਕਹਿੰਦਾ ਇੱਕ।
ਮੈਨੂੰ ਦੇ ਦੇ।
ਹਾਂ, ਲੋ ਜੀ, ਆਪਣਾ ਵੀ ਆ ਗਿਆ ਲੰਗਰ ਪਾਣੀ।
ਸਾਰਾ ਕੁਝ ਮੁੱਕਿਆ ਪਿਆ, ਅੜ ਗਈ ਉਹਦਾ।
ਕੋਈ ਨਹੀਂ, ਫਿਰ ਰੱਖ ਲੈ।
ਇਹਦੇ ਤੇ ਤਾਂ ਮੱਖਣੀ ਮੁੱਖਣੀ ਤਾਂ ਪਾਈ ਨਹੀਂ।
ਲੈ ਦੇ ਬਾਪੂ।
ਕੋਈ ਨਾ, ਇਹ ਖਾ ਲਈ ਬਾਲਾ ਬੀਪੀ ਵੱਧ ਜਾਂਦਾ ਹੁੰਦਾ।
ਲੈ ਲਾ ਹੁਣ, ਬਾਹਰ ਲਿਆਉਣ ਨੂੰ ਦਿਲ ਨਹੀਂ ਨਾ ਕਰਦਾ ਤਾਂ ਕਰਕੇ ਆ ਪਾ ਲਿਆ। ਇੰਨੀ ਕੰਜੂਸੀ ਕਾਹਦੀ ਆ? ਜਦ ਲੈ ਕੇ ਆਉਂਦਾ ਤਾਂ ਉਹ ਘਰ ਘਰ ਵਾਲੀ ਮੱਖਣੀ ਪਈ ਹੋਣੀ ਆਪਣੇ, ਦੇਖੀ ਫਰਿੱਜ 'ਚ।
ਉਹ ਸਮਾਨ।
ਟੈਕਨੋਲੋਜੀ ਆ, ਕਾਹਦਾ ਟੈਕਨੋਲੋਜੀ ਆ ਬਈ?
ਮੈਂ ਕੋਈ ਨਾ ਸੰਦੀਪ,
ਹਾਂ
ਹਲੋ।
ਹਾਂ, ਗੱਲ ਬਣੀ ਨਹੀਂ ਲੱਗਦੀ ਮੈਨੂੰ। ਅੱਜ ਉਰੀ ਰਹਿ, ਸ਼ਾਮ ਨੂੰ ਆਪਾਂ ਬਣਾਉਂਦੇ ਜਿਹੜਾ ਜਿਹੜਾ ਕੁਛ ਪਸੰਦ ਦਾ ਸਮਾਨ ਜਾਏ।
ਪਰ ਇੱਕ ਗੱਲ ਆ ਵਿੱਕੀ, ਮੈਂ ਤੈਨੂੰ ਸਹੀ ਗੱਲ ਦੱਸਾਂ, ਜਿਹੜਾ ਤੂੰ ਉੱਦਣ ਸਾਗ ਲਿਆਇਆ ਤਾਂ ਉਹਦੀ ਤਾਂ ਕੁਛ ਗੱਲੇ ਹੋਰ ਸੀ, ਇਹ ਚ ਦਮ ਨਹੀਂ ਹੈਗਾ।
ਹਾਂ ਹਾਂ, ਅੱਜ ਇਹਦੀ ਗੱਲ ਕੁਛ ਹੋਰ। ਤੜਕਾ ਲਾ ਲੈਣਾ ਤਾਂ ਫਿਰ ਹੋ ਕਿਆ ਹੋਣਾ ਤੈਨੂੰ।
ਹੁਣ ਮੈਨੂੰ ਕੀ ਪਤਾ ਨਾ,
ਹਾਂ, ਅਸੀਂ ਤਾਂ ਉਦੋਂ ਦੇ
ਇਹ ਤਾਂ ਪਹਿਲਾਂ ਚੈੱਕ ਕਰਦੇ ਤਾਂ ਆਉਂਦੇ ਨਹੀਂ, ਕਹਿੰਦੇ ਛੇਤੀ ਕਰੋ, ਪਾ ਦੋ ਰੋਟੀ ਪਿੰਦਰ।
ਉਹ ਟਾਈਮ ਤਾਂ ਦੇਖ ਲਓ ਯਾਰ, 1:30 ਵਜੇ ਚੱਲਿਆ।
ਫਿਰ ਮੈਂ ਉਹੀ ਤਾਂ ਗੱਲ ਹੈ, ਆਪਾਂ ਨੇ ਭੁੱਖਾ ਵੀ ਤਾਂ ਦੇਖਣਾ ਤਾਂ ਪਿੰਦਰ।
ਇਹਦਾ ਏਜੰਸੀ ਚ ਲੜਨ ਨੂੰ ਤਿਆਰ ਹੋਇਆ ਪਿਆ ਉੱਥੇ, ਮਸੋਂ ਕੱਢ ਕੇ ਲਿਆਇਆ ਇਹਨੂੰ ਮੈਂ। ਕਹਿੰਦਾ 1.5 ਲੱਖ ਰੁਪਇਆ ਮੋਟਰਸਾਈਕਲ ਪਰ ਲਾਇਆ, ਕਹਿੰਦਾ ਇੱਕ ਨਾ ਇੱਕ ਲੀਕਿੰਗ ਹੋ ਜੂਗੀ ਰੱਬ।
ਹਾਂ, ਗੱਲ ਵੀ ਸਹੀ ਹੈ।
ਹਾਂ,
ਫਿਰ ਤੁਸੀਂ ਉਹਦੀ ਗੱਲ ਕਾਹਤੇ ਨਹੀਂ ਸੁਣਦੇ?
ਕਿਆ ਸੁਣਾਓ ਤੁਸੀਂ, ਕਿਆ ਕਹਿੰਦੀ ਹੈ?
ਸਾਂਗਰੀ ਲੈਣੀ ਆ।
ਅੱਛਾ ਫਿਰ
ਵੀ ਧੱਕੇ ਮਾਰੀ ਜਾਂਦੇ ਉਹਨੂੰ।
ਠੀਕ ਹੈ ਜੀ, ਮੈਂ ਛਕ ਲਵਾਂ ਜੀ ਪ੍ਰਸਾਦਾ, ਫੇਰ ਮਿਲਦਾ ਤੁਹਾਨੂੰ।
ਲਓ ਜੀ, ਸਾਲਾ ਸਾਹਿਬ ਨੂੰ ਅਸੀਂ ਬੇਸਵਾਦਾ ਸਾਗ ਤਾਂ ਖਿਲਾਤਾ।
ਕਾਂ ਨੂੰ ਬੇਸਵਾਦਾ ਦਾ ਠੀਕ ਤਾਂ ਯਾਰ, ਉਹੀ ਬੇਸਵਾਦਾ ਬੇਸਵਾਦਾ ਕਰੀ ਜਾਂਦੇ।
ਉਹ ਅਸਲ 'ਚ ਨਾ ਇਹ ਕਹਿੰਦਾ ਵੀ ਉਹਦੇ 'ਚ ਜਿਹੜਾ ਮੱਕੀ ਦਾ ਆਟਾ ਪਾਇਆ ਵਾ ਸੀ ਨਾ, ਉਹ ਥੋੜਾ ਜਿਹਾ ਮਤਲਬ ਉਹ ਨਹੀਂ ਸੀ ਕਰੇ ਬਹਿ ਗਏ ਉਹਨਾਂ ਨੂੰ।
ਹਾਂ,
ਰਜਾਇਆ ਵਾ ਨਹੀਂ ਤਾਂ।
ਕਹਿੰਦਾ ਕਰਿਆ ਬਈ ਮੈਨੂੰ
ਰਜਾਇਆ ਵਾ ਨਹੀਂ ਤਾਂ ਉਹਦੇ ਬਾਅਦ ਰਜਾ ਕੇ ਜਿਹੜਾ ਖਾਧਾ ਉਹਦੇ ਨਾਲ ਨਾ ਸਵਾਦ ਤਾਂ ਮੈਨੂੰ ਵੀ ਲੱਗਿਆ।
ਤਾਂ ਸਵਾਦ ਲੱਗਿਆ।
ਇਹ ਪਤਾ ਹੁਣ ਇਹ ਆਪਣੇ ਬਾਈ ਆਪਣੇ ਹੱਥ ਦੀਆਂ ਪਕਾ ਕੇ ਖਾਣੀਆਂ।
ਉਹ ਗੱਲ ਵੱਖ ਹੈ।
ਮੈਂ ਇਹਨੂੰ ਕਿਹਾ ਵੀ ਤੂੰ ਰਾਤ ਰਹਿ ਜਾ, ਅੱਜ ਆਪਣੇ ਹੱਥ ਦੀਆਂ ਪਕਾ ਕੇ
ਗਿਜਾ ਹੋਇਆ। ਹਾਂ,
ਹੁਣ ਰਾਤ ਰਹਿਣਾ ਉਹਨੇ ਤੁਹਾਨੂੰ, ਤੁਸੀਂ ਉਹੀ ਤੋਰੀ ਜਾਂਦੇ ਨੂੰ, ਉਹੀ ਤੋਰੀ ਜਾਂਦੇ ਨੂੰ, ਰਾਤ
ਖਾ ਲੈ, ਸਾਰਿਆਂ ਨੂੰ ਰੋਟੀ ਖਿਲਾ ਜਾ।
ਅੱਛਾ।
ਰਹਿਣਾ ਉਹਨੇ।
ਸੰਦੀਪ ਭਾਈ ਕਹਿੰਦੀ ਆ ਵੀ ਅੱਜ ਕੁਝ ਬਣਾਉਣ ਨੂੰ ਨਹੀਂ ਸਬਜ਼ੀ ਸੁਬਜੀ, ਤੇ ਇਹਨਾਂ ਆਪਣੀ ਮਨਪਸੰਦ ਦੀ ਸਬਜ਼ੀ ਬਣਾਊਗਾ ਨਾਲੇ ਖਿਲਾਊਗਾ।
ਅਸੀਂ ਹੁਣ ਫੇਰ ਰੋਪੜ ਨੂੰ ਪਹਿਲਾਂ ਗਏ ਤੇ ਰੋਪੜ ਨੂੰ 3 ਘੰਟੇ ਬਾਅਦ ਮੁੜਿਆ। ਅਸੀਂ ਹੁਣ ਫੇਰ ਰੋਪੜ ਨੂੰ ਚੱਲ ਜਾਣਾ।
ਹੁਣ ਐ ਕਰਾਂਗੇ, ਐ ਕਰ, ਓਹੋ ਹਾਂ, ਨਹੀਂ ਨਹੀਂ, ਐ ਕਰਨਾ ਹੁਣ।
ਤੁਹਾਨੂੰ ਦੱਸ ਕੇ ਅਸੀਂ ਲੰਘ ਜਾਣਾ ਕੁੱਲੂ ਮਨਾਲੀ ਸ਼ਿਮਲੇ ਕਿਨੇ ਨੂੰ, ਕੱਲ੍ਹ ਨੂੰ ਮੁੜੂਗੇ। ਆਪਣੀ ਪਕਾਈ ਜਾ ਖਾਈ ਜਾ।
ਹੁਣ ਤੁਸੀਂ ਪਹਿਲਾਂ ਇਕੱਲੇ ਤੌਰ ਤੇ, ਹੁਣ ਅਸੀਂ ਗੱਡੀ 'ਚ ਨਾਲ ਜਾਨੀ ਹੈ।
ਗੱਡੀ ਤਾਂ ਬਾਈ ਲੈ ਚੱਲਿਆ, ਇੰਡੀਕਾ ਲੈ ਚੱਲਦੇ ਆਪਾਂ।
ਬਾਈ ਨੇ ਮੋਟਰਸਾਈਕਲ ਤੇ ਜਾਣਾ ਜੇ।
ਚਲੋ ਚਲੋ ਚੱਲੀਏ ਛੁੱਲੂ ਕੁੱਲੂ ਮਲ ਛੁੱਲੂ ਛੁੱਲੂ ਕੁੱਲੂ ਮਨਾਲੀ ਦੀ ਜਗ੍ਹਾ।
ਹਾਂ,
ਇਹਦੀ ਫੋਟੋ ਹੈਗੀ ਵਿੱਕੀ ਕਰਨ ਦੀ ਕਿਤੇ ਕੋਈ ਬਾਈ?
ਮੇਰੀ ਫੋਟੋ
ਕਰਨ ਦੀ ਫੋਟੋ ਯਾਰ ਇੱਥੇ ਪਈਆਂ ਤੀਆਂ, ਪਤਾ ਨਹੀਂ ਹੁਣ ਕਿੱਥੇ ਹੋਣੀ ਟੈਚੀ 'ਚ।
ਉਰੇ ਨਹੀਂ ਹੈਗੀ ਮੈਨੂੰ ਲੱਗਦਾ।
ਮੇਰੇ ਬਟੂਏ 'ਚ ਹੋਣੀਆਂ, ਬਟੂਆ ਹੀ ਨਹੀਂ ਪਤਾ ਮੇਰਾ ਕਿੱਥੇ ਹੈ।
ਤੁਸੀਂ ਗੱਲ ਕਰਾਈ ਸੀ।
ਲੈ ਸਾਲਾ ਟੌਫੀ ਖਾਇਆ ਸੀ ਖੁਸ਼ੀ 'ਚ। ਆਪਾਂ ਨੇ ਛੁੱਲੂ ਮਨਾਲੀ ਨੂੰ ਜਾਣਾ।
ਚਲੂ ਲੈ।
ਛੁੱਲੂ ਕੁੱਲੂ ਮਨਾਲੀ ਤਾਂ ਜਾ ਰਹੇ ਹੋਣਾ, ਛੁੱਲੂ ਮਨਾਲੀ ਜਾਏ ਆਉਂਗੇ ਹੁਣ, ਝੁਰਲੂ ਮਨਾਲੀ ਜਾ ਕੇ ਆਉਂਗੇ।
ਨਹੀਂ, ਚੁੱਲੂ ਮਨਾਲੀ ਬਣ ਜਾਓ।
ਮੈਂ ਤਾਂ ਐ ਕਹਿੰਦੀ ਸੀ ਵੀ ਕੱਲ ਨੂੰ ਇਹ ਅਨੰਦਪੁਰ ਸਾਹਿਬ ਔਰ ਕੀਰਤਪੁਰ ਸਾਹਿਬ ਘੁੰਮੇ ਆਊਗਾ, ਵੀ ਰਹਿ ਜਵੇ ਅੱਜ।
ਅੱਛਾ
ਰਹਿ ਜਾਣਾ ਉਹਨੇ, ਬਾਪੂ ਦੀ ਰੋਟੀ ਦਾ ਹੀਲਾ ਕਰ ਤੁਸੀਂ।
ਮੋਹ ਹੋ ਜਾਣਾ ਉਹਦੀ ਕੋਈ ਫਿਕਰ ਨਹੀਂ।
ਉਹ ਤੁਹਾਨੂੰ ਜਵਾਬ ਕਰ ਦਿੱਤਾ ਉਹਨੇ ਵੀ ਮੈਂ ਜਾਣਾ, ਹੁਣ ਤੱਕ ਤਾਂ ਕਿਹਾ ਨਹੀਂ ਉਹਨੇ ਜਾਣਾ ਜਾਣਾ।
ਕਹਿੰਦਾ ਮੈਨੂੰ ਕਹਿ ਰਿਹਾ,
ਹਾਂ,
ਝੂਠ ਹੈ।
ਜੀਜਿਆਂ ਦੇ ਸਾਹਮਣੇ ਨਹੀਂ ਕਹਿੰਦਾ ਉਹ।
ਇੱਕ ਨਹੀਂ, ਕੁਝ ਨਹੀਂ ਕਹਿਣਾ ਉਹਨੇ, ਬਸ ਦੇਖੀ ਇੱਥੇ ਹੀ ਰਹਿ ਜਾਣਾ।
ਲੈ ਜਾ ਕੇ ਦਿਖਾ ਫਿਰ। ਚਾਬੀ ਤਾਂ ਲੈ ਚੱਲਿਆ ਮੋਟਰਸਾਈਕਲ,
ਹਿੱਲੇ ਉਹਦੇ ਹਿੱਲੇ।
ਫਿਰ ਇੱਧਰ ਹੀ ਆਊਗਾ। ਹੂੰ ਇਹਨੂੰ ਆ ਵੀ ਫੜਾ ਦੇ ਛੋਟੀ ਜੀ ਆਪ।
ਹਾਂ,
ਇਹ ਆ ਫੜਾ ਸੰਦੀਪ, ਖਬਰ ਇਹਦਾ ਮੋਹ ਕਰਕੇ ਹਟੇ ਰਹੇ ਜਾਵੇ।
ਆ ਜਾ, ਲੈ ਚੱਲ, ਆ
ਹਾਂ,
ਮੈਂ ਡਰਦੇ ਮਾਰੇ ਨਹੀਂ ਚੱਕਦਾ ਹੈਗਾ।
ਆ ਜਾ, ਆ ਜਾ।
ਇੰਦਰ ਨੇ ਕਹਿਣਾ ਮੈਂ ਤਾਂ ਇਹਨੂੰ ਹੀ ਖਿਲਾਊਂਗਾ।
ਆਏ ਆਏ, ਕਿੰਨੀ ਕੁ ਲੱਗਦੀ ਹੱਥਾਂ 'ਚ। ਬਹਿ ਜਾ, ਬਹਿ ਜਾ।
ਬੈਠ ਜਾ ਉੱਥੇ।
ਇਹ ਫੁੱਲ ਲੱਕੜਾਂ ਦੇ ਹੁੰਦੇ ਛੋਟੇ ਛੋਟੇ ਜਿਹੜੇ ਖਿੰਡਦੇ ਹੁੰਦੇ ਨਾ, ਵਾਹਿਗੁਰੂ ਦੀ ਦਇਆ ਨਾਲ।
ਖੁਸ਼ ਹੋ ਗਈ।
ਖੁਸ਼ ਹੋ ਗਈ ਮਾਮੇ ਕੋਲ ਆ ਗਿਆ।
ਨਾਨਾ
ਨਾਨੇ ਕੋਲੋਂ ਫੇਰ ਮਾਮਾ।
ਨਾਨੇ ਲਾ ਲਾ ਮਾਮਾ ਲਾ ਲਾ ਯਾਰ, ਇਹ ਸਾਲਾ ਦਿਮਾਗ ਅਪਸੈਟ ਹੋਈ ਜਾਂਦਾ ਸਾਡਾ ਤਾਂ। ਕਦੇ ਨਾਨਾ ਕਹਿ ਦਿੰਦਾ, ਕਦੇ ਮਾਮਾ ਕਹਿ ਦਿੰਦਾ।
ਉਹ ਅਸੀਂ ਆਪ ਕਹਿੰਦੇ ਤੇ ਵੀ ਜੀਆ ਘਾਤ ਜਾ ਹੋਇਆ ਪਿਆ ਆ ਛੋਟੀ ਜੀ ਮਾਸੀ।
ਜੀ ਆ ਘਾਤ ਕਾ ਹੁੰਦਾ।
ਅੱਜ ਮਾਸੀ ਨੂੰ ਤਾਂ ਕੁਛ ਪਿਆਰ ਉੱਭੜਿਆ।
ਜੀਆ ਘਾਤ ਕਹਿ ਜਿਕਣਾ ਹੁਣ ਮਾਸੀ ਦਾ ਮੁੰਡਾ ਛੋਟਾ ਉਹ ਮਾਮਾ।
ਹਾਂ,
ਮੇਰੇ ਹਿਸਾਬ ਨਾਲ ਤਾਂ ਬੜੇ ਹੋ ਕੇ ਇਹਨਾਂ ਨੇ ਭਾਈ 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 ਭੈਣ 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 ਕਰਨ ਲੱਗ ਜਾਣਾ।
ਉਹ ਤਾਂ ਹੈ, ਉਹਨਾਂ ਨੇ ਮਾਮਾ ਨਾਨਾ ਕਹਿਣੇ ਨੇ।
ਕੁਛ ਇਹਨਾਂ ਨੂੰ ਵੀ ਅਜੀਬ ਲੱਗਿਆ ਕਰਨਾ ਜਦ ਇਹਨਾਂ ਨੇ ਬੋਲਿਆ ਕਰਨਾ ਮਾਛੀ,
ਹੂੰ
ਇਹ ਕਹਣਾ ਛੋਟੀ ਜੀ ਤਾਂ ਮੈਂ।
ਨਾ ਵੈਸੇ ਤਾਂ ਇਹਨੇ ਬੜੀ ਹੋ ਜਾਣਾ ਜਦ ਤੱਕ ਸ਼ੁਭੂ ਨੇ ਬੜੀ ਹੋ ਜਾਣਾ, ਫਰਕ ਪੈ ਜਾਣਾ।
ਹੂੰ ਹਾਂ, ਬੰਨ ਹੋ ਗਿਆ ਪੰਨਣਾ।
ਠੀਕ ਆ ਅੱਜ
ਹਾਂ, ਆ ਛੋਟਾ ਬੰਨਿਆ ਕਰ, ਫੇਰ ਸਹੀ ਬੰਨ ਹੁੰਦਾ। ਉਦੋਂ ਨੂੰ ਦਿਖਾ ਵੀਡੀਓ ਤੈਨੂੰ। ਹਾਂ, ਠੀਕ ਆ ਨਾ?
ਟੀ ਸ਼ਰਟ ਬਦਲ ਲੈਂਦਾ।
ਅੱਜ ਚਲੋ ਲੜ ਵੀ ਸਿੱਧੀ ਲੈ ਲੈਣੀ।
ਬਸ ਸਿੱਧੇ ਹੀ ਲਾ ਗਿਆ, ਪੁੱਠੇ ਲੜ ਲਾਉਣ ਦੀ ਲੋੜ ਹੀ ਨਹੀਂ।
ਤੂੰ ਹੀ ਫੜ ਲਾ, ਡਰੇ ਲੱਗੀ ਜਾਂਦਾ।
ਤੁਹਾਨੂੰ ਤਾਂ ਨਾ ਸਾਰਿਆਂ ਨੂੰ ਡਰ ਲੱਗਦਾ ਇਹ ਤੋਂ, ਮੈਨੂੰ ਐ ਲੱਗਦਾ ਇੱਕ।
ਹਾਂ,
ਹਾਂ, ਉਧਰ ਉਹ ਮੋਟੀ ਨਾਨੀ ਨੂੰ ਵੀ ਲੱਗਦਾ।
ਮੈਨੂੰ ਗੱਲ ਲੱਗਦਾ ਮੈਂ ਕਦ ਨਹੀਂ ਚੱਕਦੀ।
ਸਵੇਰ ਦੀ ਨੇ ਕਰ ਚੁੱਕੀ ਆ।
ਆਏ ਤੈਨੂੰ ਕਿਆ ਪਤਾ ਮੈਂ ਹੀ ਚੱਕੀ ਆ। ਤੈਨੂੰ ਤਾਂ ਤਈ ਦਾ ਕੁੱਤੀ ਦਾ।
ਤੁਸੀਂ ਬਾਹਰ ਤੇ ਜਦ ਚੱਕੀ ਆ ਮੰਮੀ ਨੇ, ਤੁਸੀਂ ਬਾਹਰ ਚਲੇ ਗਏ।
ਹਾਂ,
ਬਸ ਜਦੇ ਚੱਕੀ ਜਾ ਤੂੰ ਬਾਹਰ ਤੇ ਨਹੀਂ।
ਹਾਂ।
ਨਾਲ ਤਾਂ ਪਈ ਤੀ ਉਹ ਸੰਦੀਪ।
ਕੌਣ ਤੂੰ ਨਾਲ ਕਾਹਦੇ ਪਈ ਸੀ? ਹੈਂ, ਤੈਨੂੰ ਇੰਨੀ ਅਕਲ ਨਹੀਂ ਹੈਗੀ ਵੀ ਨਾਲ ਨਹੀਂ ਪਈਦਾ ਨਿਆਣੇ ਦੇ, ਦੂਰ ਪਈਦਾ।
ਹੋਰ ਨਿਆਣਾ ਕਰ ਲਾ ਛੱਡੀ ਦਾ, ਨਿਆਣਾ ਕਰ ਲਾ ਛੱਡੀ ਦਾ।
ਹਾਂ, ਉਹ ਠੀਕ ਹੈ, ਸੱਟ ਟੈਕ ਹੋ ਗਿਆ ਤੇਰਾ ਫਿਰ।
ਠੀਕ ਹੈ।
ਟੀ ਸ਼ਰਟ ਬਦਲ ਲੈਂਦਾ ਮੈਂ ਕਿਹਾ।
ਕੋਈ ਨੀ।
ਹੁਣ ਮੇਰੀ ਗੱਲ ਸੁਣੋ,
ਇਹਨੂੰ ਖੋਲ
ਹਾਂ।
ਤੁਸੀਂ ਸਾਰਿਆਂ ਨੇ ਆਪਣੀ ਆਪਣੀ ਗੱਲ ਸੁਣਾ ਲਈ,
ਕੇ ਫਿਰ
ਹੂੰ।
ਇਹ ਸਰਿੰਦਰ ਦੀ ਵੀ ਕੋਈ ਗੱਲਬਾਤ ਪੁੱਛ ਲਓ।
ਸੁਰਿੰਦਰ ਤਾਂ ਵਿਚਾਰੀ ਅਰਦਾਸ ਕਰਦੀ ਐ, ਹੱਥ ਜੋੜੀ ਬੈਠੀ ਆ, ਕਹਿੰਦੀ ਜਿੱਕਣਾ ਤੁਸੀਂ ਕਹੋਗੇ ਉੱਕਣਾ ਹੀ ਹੋ ਜਾਊਗਾ ਜੀ। ਆਪਣੇ ਘਰ ਵਾਲੇ ਮੂਹਰੇ ਕਿਆ ਬੋਲ ਲੂਗੀ ਹੁਣ ਉਹ?
ਅੱਛਾ, ਉਹ ਗੱਲ ਨਹੀਂ ਕੋਈ ਕਰਦੀ ਹੈਗੀ।
ਹਾਂ, ਹੋਰ ਕਿਹੜੀ ਗੱਲ ਹੁੰਦੀ ਹੈ?
ਆਏ ਤਾਂ ਹੁਣ ਆਪਣਾ ਵੀ ਇਹਨਾਂ ਦਾ ਹੱਕ ਆ।
ਉਹ ਕਹਿੰਦੀ ਵੀ ਇਹ ਦੋਨੇ ਨੀ ਦੀਦੀ ਜਾਣਦੇ ਨੇ ਕੁੱਲੂ ਮਨਾਲੀ ਨੂੰ, ਆਪਾਂ ਨਾਲ ਜਾਣਾ।
ਅਸੀਂ ਕੁੱਲੂ ਮਨਾਲੀ ਦਾ ਜਾਣਾ ਸੀ, ਛੁੱਲੂ ਮਨਾਲੀ ਜਾਣਾ। ਤੁਹਾਨੂੰ ਕਿਹਨੇ ਕਹਿ ਤਾ ਕੁੱਲੂ ਮਨਾਲੀ ਜਾਣਾ ਸੀ?
ਬਸ ਨਾ ਤੁਸੀਂ ਨਾ ਹੁਣ ਉਈਆਂ ਨਾ ਵਿਆਹ ਆਉਂਦਾ ਆਪਾਂ ਨਾਲ ਇੱਕ।
ਕੋਈ ਨੀ, ਉਹ ਵਿਆਹ ਦੀ ਗੱਲ ਬਾਅਦ ਚ ਚੱਲ ਜਾਂਗੇ। ਹਾਂ, ਕੁੱਲੂ ਮਨਾਲੀ ਸਾਨੂੰ ਜਾ ਆਉਣਗੇ। ਅਸੀਂ ਅੱਜ ਸੌਂ ਜਾਣਾ ਰਾਤ ਨੂੰ, ਦੋਹਾਂ ਜਣਿਆਂ ਨੇ ਤੁਹਾਨੂੰ ਵੀ ਸੁਲਾ ਕੇ ਛੁੱਲੂ ਮਨਾਲੀ ਜਾ ਰਹਿਣਾ ਸੀ। ਹਾਂ, ਟੈਨਸ਼ਨ ਨਹੀਂ ਲੈਣੀ ਹੈ।
ਇਹ ਕਿੱਥੇ ਚੱਲੂਗਾ ਸੰਦੀਪ, ਤੂੰ ਪਹਿਲਾਂ ਹੀ ਕਹਿ ਦਿੰਦੀ ਆ। ਤੈਨੂੰ ਮੈਨੂੰ ਪੁੱਛੇ ਤੇਰੇ ਰੋਪੜ ਨੂੰ ਰਿੰਗ ਨਹੀਂ ਪੜਦਾ।
ਮੈਂ ਤੈਨੂੰ ਦੱਸਿਆ ਤਾਂ ਨਾ ਪਹਿਲਾਂ, ਉਹੀ ਕੰਮ ਕਰਨਾ ਪੈਣਾ ਆਪਾਂ ਨੂੰ।
ਹਾਂ, ਤੁਸੀਂ ਲੈ ਲੈ ਜਾ ਕੇ ਦਿਖਾਈ ਪਿੰਦਰੇ ਦੇਖ ਲਈ ਭੈਣ ਨਾਲ।
ਜੀਜਾ ਪਹਿਲਾਂ ਹੈ, ਜੇ ਭੈਣ ਸੁਖੀ ਹੈ ਤਾਂ ਇਹ ਸੁਖੀ ਹੈ। ਜੀਜਾ ਭੈਣ ਨੂੰ ਤੰਗ ਲਾ ਕੇ ਕਰਨ ਫੇਰ
ਮਾਸੀ, ਡੈਡੀ ਦਾ ਬਟੂਆ
ਪਤਾ ਹੀ ਨਹੀਂ ਬਈ ਬਟੂਆ ਡੈਡੀ ਦਾ ਕਿਹੜੀ ਕੋਲ ਥਾਂ 'ਚ ਪਿਆ।
ਲੱਭਣੇ ਪੈਣੇ ਪੁੱਤ। ਬਟੂਆ ਤਾਂ ਮੇਰਾ ਪਤਾ ਨਹੀਂ ਕਿਹੜੇ ਸੰਨਾਂ ਦਾ ਖੋਇਆ ਪਿਆ।
ਹੈ।
ਹਾਂ,
ਅੰਮੀ, ਮੇਰੀ ਫੋਟੋ।
ਹਾਂ।
ਓਹੋ, ਇਹ ਕਹਿੰਦੀ ਮੈਂ ਵੀ ਹੈਗੀ ਐ।
ਆਪਣੇ ਉਧਰ ਸਕੂਲ ਵਾਲੇ ਦੇ ਵਿੱਚ ਦੇਖ ਫੋਟੋ, ਜਾਂ ਦੇਖ ਭੱਜ ਕੇ ਜਾਂ LCD ਵਾਲੇ 'ਚ।
ਕਿੱਧਰ?
ਇੱਕ ਫੋਟੋ ਲੱਗਦੀ ਆ ਮੈਨੂੰ ਪੰਛੀ ਦੀ।
LCD ਵਾਲਾ ਬੈਕ ਕੇ ਚਾਹੀਦੀ ਇਹਦਾ ਖਾਤਾ ਖਲਾ ਕੇ ਆਉਣਾ।
ਹੂੰ।
ਚਲੋ ਜੀ, ਹੁਣ ਦੇਖਦੇ ਹਾਂ ਕਿਆ ਡਿਸੀਜਨ ਨਿਕਲ ਕੇ ਆਉਂਦਾ ਬਾਹਰ। ਅਜੇ ਮੈਂ ਰੁਪਿੰਦਰ ਨੇ ਮੋਟਰਸਾਈਕਲ ਫੇਰ ਠੀਕ ਕਰਾਉਣ ਜਾਣਾ ਹੈ। ਪਹਿਲਾਂ ਠੀਕ ਕਰਾਉਣਗੇ, 3 ਘੰਟੇ ਬਾਅਦ ਮੁੜੇ। ਸਾਗ ਮੱਕੀ ਦੀ ਰੋਟੀ ਸੀ ਮੁੱਲ ਦੀ ਲਿਆਂਦੀ। ਹੁਣ ਜਾਊਂਗਾ ਸੀ ਭਾਈ, ਇਹਨਾਂ ਨੂੰ ਕਹਿ ਦੇਣਾ ਵੀ ਸ਼ਾਮ ਦੇ ਪਕਵਾਨ ਲੈ ਕੇ ਆਉਂਗੇ। ਸ਼ਾਮ ਨੂੰ ਅਸੀਂ ਫੇਰ ਦੇਖ ਲੂੰਗੇ ਕੋਈ ਢਾਬਾ ਢੂਬਾ ਜਿੱਥੇ ਰੋਟੀ ਪੈਕ ਕਰਾ ਕੇ ਲਿਆਉਣੀ ਆ।
ਤੁਸੀਂ ਪਤਾ ਹੀ ਨਹੀਂ ਕੀ ਕਰੀ ਗਏ ਰੋਪੜ ਇੰਨਾ ਟਾਈਮ।
ਸਾਨੂੰ ਮੋਟਰਸਾਈਕਲ ਹੀ ਉਲਝਾ ਲਿਆ ਸੀ, ਕਿਆ ਕਰਨਾ ਤਾਂ ਉੱਥੇ।
ਮੋਟਰਸਾਈਕਲ ਨੇ ਇਹੋ ਜਿਹੇ ਪੰਗਿਆਂ 'ਚ ਪਾਇਆ ਅੱਜ, ਤਸੱਲੀ ਸਾਡੀ ਫੇਰ ਨਹੀਂ ਹੋਈ ਇਹਦੇ ਬਿਨਾਂ ਤਸੱਲੀ ਤੇ ਹੀ ਆ ਗਏ ਅਸੀਂ।
ਮੈਨੂੰ ਲੱਗਦਾ ਇਹਨੂੰ ਪਤਾ ਲੱਗਦਾ ਤੇ ਮੂੰਹ ਤੋਂ ਵੀ ਇਹਨੂੰ ਤਸੱਲੀ ਨਹੀਂ ਹੋਈ ਹਜੇ ਚੂੰ ਚੂੰ ਵਾਲੀ।
ਚੂੰ ਚੂੰ ਵਾਲੀ ਨਹੀਂ ਹੋਈ, ਹੋਰ ਤਸੱਲੀ ਹੋ ਗਈ, ਚੂੰ ਚੂੰ ਵਾਲੀ ਨਹੀਂ ਹੋਈ। ਚੂੰ ਚੂੰ ਤਾਂ ਉਹਦੀ ਆਵਾਜ਼ ਆਈ ਹੋਣੀ, ਦੋ ਜਣੇ ਮੀਆਂ ਬੀਬੀ ਭਾਰੇ ਆ ਜਾਂ ਮੋਟਰਸਾਈਕਲ ਵਜਨ ਪੈਂਦਾ।
ਹੁਣ ਇਹ ਕਹਿ ਕੇ ਹਟਿਆ, ਕਹਿੰਦਾ ਜੀਜੇ ਦਾ ਵੀ ਕੁਆਂਟਲ ਵਜਣਾ, ਮੇਰਾ ਵੀ।
ਨਹੀਂ ਹਾਂ, ਜਦ ਤੂੰ ਬੈਠਾ ਤਾਂ ਪਿੱਛੇ, ਜਦ ਕਾਹਦੇ ਨਹੀਂ ਚੂੰ ਚੂੰ ਕਰਿਆ ਮੋਟਰਸਾਈਕਲ ਨੇ? ਉਹਨੂੰ ਕਿਆ ਤੇਰੇ ਨਾਲੋਂ ਪਤਲੀ ਹੈ ਸੁਰਿੰਦਰ।
ਉਹ ਡਰ ਗਿਆ ਸਾਲਾ ਮੇਰੇ ਤੇ, ਉਹ ਮੇਰੀ ਬਾਡੀ ਦੇਖ ਕੇ ਡਰ ਗਿਆ ਉਹ।
ਅਬ ਤੇਰੇ ਨਾਲੋਂ ਪਤਲੀ ਆ।
ਮੈਂ ਕਹਿੰਦੀ ਆ ਉਹ ਜ਼ਿਆਦਾ ਵਜਨ ਮੰਗਦਾ ਫਿਰ ਹੋਰ।
ਹਾਂ ਹਾਂ।
ਉਹ ਪਤਾ ਕਿਆ ਹੈ, ਉਹਨੇ ਵਿਚਾਰੇ ਨੇ ਹਜੇ ਤੱਕ ਐਕਸੈਪਟ ਨਹੀਂ ਕਰਿਆ ਮੋਟਰਸਾਈਕਲ ਨੇ। ਹੁਣ ਤੱਕ ਮੈਂ ਬਾਈ ਦੋ ਜਣੇ ਜਾਂਦੇ ਰਹੇ ਉਹਦੇ ਪਰ ਬਹਿ ਕੇ, ਠੀਕ ਹੈ। ਹੁਣ ਉਹਦੀ ਮੇਰੇ ਵਾਲੀ ਜਗ੍ਹਾ ਸਮਝ ਲੈ ਵੀ ਉਹ ਕਹਿੰਦਾ ਵੀ ਜਨਾਨੀ ਨਹੀਂ ਮੇਰੇ ਕੋਲ ਬਹਿਣੀ ਚਾਹੀਦੀ, ਤਾਂ ਹੀ ਤਾਂ ਛੁੱਲੂ ਮਨਾਲੀ ਦੂਰੀ ਅਸੀਂ ਦੋ ਜਣੇ ਜਾਂਦੇ ਫਿਰਦੇ। ਜੇ ਜਨਾਨੀ ਬਹਿ ਗਈ, ਉਹਨੇ ਵਿਚਾਰੇ ਨੇ ਰੋਂਦੇ ਨੇ ਜਾਣਾ ਚੂ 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 ਚੂ, ਜਾਂ ਸੁਰਿੰਦਰ ਬਹਿ ਜਾਂਦੀ ਮੋਟਰਸਾਈਕਲ ਫੇਰ ਰੋਣ ਲੱਗ ਜਾਂਦਾ ਚੂ ਚੂ ਲੱਜਦਾ ਕਰ, ਜਾਂ ਬੰਦੇ ਬਹਿੰਦੇ ਹਨ ਵਧੀਆ ਚੱਲਦਾ, ਕੋਈ ਆਵਾਜ਼ ਨਹੀਂ ਆਉਂਦੀ, ਕੋਈ ਕੁਛ ਨਹੀਂ ਆਉਂਦਾ,
ਰੋਜ਼ੀਆਂ ਤੋਂ ਨਾ ਕੋਈ ਨਾ।
ਗੱਲ ਤੇ ਸੱਚੀ ਵੱਕੜੇ ਆ।
ਠੀਕ ਹੈ ਨਾ।
ਦੌੜ ਬੈਠੀ ਚਲੇ ਤੂੰ ਝੂਮ ਦੀ।
ਮੈਂ ਦੱਸਦੀ ਆ ਪਰ ਕੋਈ ਨਾ, 2 ਮਿੰਟ ਰੁਕ।
ਉਹਨਾਂ ਨਾ ਜਨਾਨੀਆਂ ਤੋਂ ਡਰ,
ਜੱਸ ਨੂੰ ਵੀ ਲੈ ਕੇ ਆਉਂਗਾ ਨਾਲ। ਜੱਸ ਨੂੰ ਲੈ ਕੇ ਆਉਂਗਾ।
ਜਨਾਨੀਆਂ ਤੋਂ ਡਰਦਾ ਮੋਟਰਸਾਈਕਲ, ਤਾਂ ਕਰਕੇ ਬੰਦਿਆਂ ਤੋਂ ਨਹੀਂ ਡਰਦਾ।
ਬੰਦੇ ਕਾਹਦੇ ਡਰਦੇ ਜਨਾਨੀਆਂ ਤੋਂ?
ਲੈ ਲਓ ਜੀ, ਜਿੱਥੇ ਡਰ ਦੀ ਲੋੜ ਹੋਊ ਉੱਥੇ ਡਰੂੰਗਾ ਸੀ, ਬਿਨਾਂ ਮਤਲਬ ਡਰੀ ਜਾਈਏ।
ਆ ਜ਼ਿਆਦਾ ਹੀ ਜਦ ਤੇ ਨਾ ਤੂੰ ਆ ਜਾਂਦਾ ਮੂਹਰੇ ਤੇ ਕੁਝ ਜ਼ਿਆਦਾ ਹੀ ਹਵਾ ਖੰਭਾ ਲੱਗ ਜਾਂਦਾ।
ਸਾਲ ਨੂੰ ਦਿਖਾਉਣਾ ਵੀ ਜਿੱਦੇ ਤੱਕ ਇਹ ਜਿਹਾ ਰੋਬ ਹੁੰਦਾ ਤਾਂ ਹੀ ਡਰੂਗਾ। ਇਹਨੇ ਕਹਣਾ ਜਾਂ ਮੇਰੀ ਭੈਣ ਨੂੰ ਨਹੀਂ, ਉਹ ਇਹਨੇ ਕਹਿਣਾ ਜਾਂ ਮੇਰੀ ਭੈਣ ਨੂੰ ਨਹੀਂ ਬਖਸ਼ਦਾ, ਮੈਨੂੰ ਕਿੱਥੇ ਬਖਸ਼ਣਾ, ਤਾਂ ਹੀ ਜੀ ਜੀ ਕਰਦਾ ਫਿਰੂਗਾ।
ਰੋਬ ਕਾਹਦਾ ਹੁੰਦਾ, ਬਰਾਬਰ ਹੋਣੇ ਚਾਹੀਦੇ ਆ।
ਨਹੀਂ ਤਾਂ ਇਹਨੇ ਕਹਿਣਾ ਤੇ ਕੋਈ ਨਹੀਂ, ਕੁਛ ਨਹੀਂ ਹੈਗਾ ਜੀਜਾ, ਕੁਛ ਨਹੀਂ ਕਹਿੰਦਾ, ਕੋਈ ਚੱਕਰ ਨਹੀਂ। ਉਹ ਚੱਲ ਦੋ ਘੜੀ ਹੱਸ ਲਏ ਤੁਸਲੇ। ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਸਾਡੇ ਤਾਂ ਹਾਸੀ ਮਜ਼ਾਕ ਟੋਟ ਕੇ ਇੱਕ ਦੂਏ ਪਰ ਚੱਲੀ ਹੋ ਜਾਣਾ, ਇੱਕ ਨਹੀਂ ਰਹੇ ਮਹਾਰਾਜ, ਇੱਕ ਨਹੀਂ ਕਿਰਪਾ ਰੱਖੇ, ਹਾਸੀ ਮਜ਼ਾਕ ਚੱਲਦੀ ਰਹੇ ਜ਼ਿੰਦਗੀ 'ਚ।
ਹੋਰ ਹੋਰ ਇੱਥੇ ਲੈ ਕੇ ਕੀ ਜਾਣਾ?
ਹੂੰ।